ਤੇ ਹੁਣ ਦੇਵਾਂਗੇ ਆਪਾਂ 60,000 ਝੋਟੀ।
ਮਾਣ ਤਾਣ ਕਰ ਦੇਗਾ?
5000 ਦਾ ਕਰ ਦਾਂਗੇ ਭਿੰਡਰ ਸਾਹਿਬ।
ਠੀਕ ਆ।
55,000 ਦੇ ਦਾਂਗੇ ਹੁਣ ਆਪਾਂ।
ਉਹ ਚੋਂ ਮਾਣ ਤਾਣ?
ਵੈੜ ਵੀ ਜਿਹੜਾ ਹਾਂ ਨਾ ਦੇਵਾਂਗੇ 15,000 ਦੀ।
ਤੇ ਜਿਹੜਾ ਕੱਟਾ ਉਹਦਾ ਮੁੱਲ?
ਕੱਟਾ ਵੀ 18,000 ਦਾ।
18,000 ਦਾ। ਜੋੜੀ ਲੈ ਜੇ ਕੋਈ 30,000 ਦੀ।
ਲੈ ਦੇ ਵੀਰ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਟੋਟਲ 6-7 ਪਸ਼ੂ ਸੇਲ ਕਰਨੇ ਆ, ਬਿਲਕੁਲ ਛੋਟੇ ਛੋਟੇ ਮੁੱਲ ਵਾਲੇ, ਜਿਨ੍ਹਾਂ ਵਿੱਚੋਂ ਤੁਹਾਨੂੰ ਦਿਖਾਵਾਂਗੇ ਵੀ ਕੁਝ ਤਾਜ਼ੀਆਂ ਸੂਈਆਂ ਤੇ ਕੁਝ ਉੱਚਾ ਬੱਚਾ ਜੀ। ਬਾਕੀ ਦੀ ਜਾਣਕਾਰੀ ਆਪਾਂ ਪ੍ਰਭ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਭੈਣ ਭਰਾ ਨੇ YouTube ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਤੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਵੀਰ ਨਾਲ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਬਹੁਤ ਕਿਰਪਾ ਬਾਬੇ ਨਾਨਕ ਦੀ।
ਠੀਕ ਹੈ ਜੀ, ਤੇ ਅੱਜ ਕਿੰਨੇ ਪਸ਼ੂ ਸੇਲ ਕਰਨੇ ਆ?
ਉਹ ਪਾਵੇਂ ਪੰਜ ਭਿੰਡਰ ਸਾਹਿਬ ਸਿਰਫ।
ਠੀਕ ਆ, ਤੇ ਦੋ ਜਿਹੜੇ ਕਹਿਣ ਨੇ ਉਧਰ ਬੱਝੇ ਆ?
ਉਹ ਇੱਕ ਕੱਟਾ ਤੇ ਇੱਕ ਗਾਂ ਵਾ, ਹੌਲੇ ਭਾਅ ਵਾਲੇ, ਬਿਲਕੁਲ ਹੌਲੇ ਭਾਅ।
ਬਿਲਕੁਲ, ਕਿੰਨੇ ਕਿੰਨੇ ਤੋਂ ਸ਼ੁਰੂ ਆ?
ਅੱਜ ਗਾਂ ਕਰਾਂਗੇ 13,000 ਤੋਂ ਸ਼ੁਰੂ ਹੋ।
13,000 ਤੋਂ।
13,000, ਚੰਗੀ ਭਲੀ ਗਾਂ ਦਵਾਂਗੇ।
ਐਡਰੈਸ ਦੱਸ ਦਿਓ ਆਪਣਾ।
ਐਡਰੈਸ ਵੀ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ।
ਤੇ ਨਾਮ ਮੇਰਾ ਪ੍ਰਭ ਜੀ।
ਜੀ।
ਤੇ ਬਾਕੀ ਬਾਬਾ ਨੋਹ ਸਿੰਘ ਸਮਾਧ ਵੀ 4 ਕਿਲੋਮੀਟਰ ਬੈਕ ਸਾਈਡ ਤੇ ਮੇਰਾ ਪਿੰਡ ਜੀ।
ਠੀਕ ਹੈ।
ਤੇ 97809 11798 ਵੀਰ ਜੀ।
ਤੇ ਪਹਿਲਾ ਮਾਲ ਚਲ ਗਿਆ ਦੂਰ?
ਬਹੁਤ ਕਿਰਪਾ ਬਾਬੇ ਨਾਨਕ ਦੀ ਰਹੀ ਵੀਰ ਜੀ।
ਠੀਕ ਆ।
ਬੜੇ ਭੈਣ ਭਰਾਵਾਂ ਦਾ ਪਿਆਰ ਆ, ਫੋਨ ਬੜਾ ਆਉਂਦਾ ਵੀਰ ਜੀ, ਬਹੁਤ ਜ਼ਿਆਦਾ ਫੋਨ ਆਉਂਦਾ ਵਾ।
ਠੀਕ ਆ ਜੀ।
ਚਲੋ ਬਾਕੀ ਵੀਰ ਜੀ ਭੈਣ ਭਰਾ ਪਿਆਰ ਹੋਵੇ ਫੇਰ ਹੀ ਗੇਮ ਚੱਲਦੀ ਹੈ।
ਹਾਂਜੀ ਹਾਂਜੀ। ਸ਼ੁਰੂਆਤ ਵੈੜ ਤੋਂ ਹੈ?
ਹਾਂਜੀ, ਬਿਲਕੁਲ ਬਿਲਕੁਲ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰ ਜੀ ਨੂੰ 10 ਦਿਨ ਲੱਗ ਚਲੋ, ਹਫਤਾ ਹੋਊਗਾ, 10 ਦਿਨ ਲੱਗ ਚਲੋ, 10 ਦਿਨ ਸੂਈ ਹੈ ਵੀਰ ਜੀ।
ਠੀਕ ਆ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵਿੱਚ ਹਾਲੇ 13 ਅਜੇ, 14 ਅਜੇ।
ਠੀਕ, ਥਣ ਥੁਣ ਬੜਾ ਚੰਗਾ ਲੱਗਾ ਇਹਦਾ।
ਥਣ ਵੀਰ ਐ ਗੁੱਲੇ ਵਰਗਾ ਗੱਡੇ ਥਣ ਨੇ, ਭਾਵੇਂ ਇਧਰੋਂ ਦੀ ਬਹਿ, ਭਾਵੇਂ ਇਧਰੋਂ ਦੀ ਬਹਿ।
ਠੰਡੀ ਆ।
ਨਾ ਨਾ, ਰੱਸੀ ਪਾਉਣ ਦੀ ਲੋੜ ਨਹੀਂ ਕਰਮਾਂ।
ਠੀਕ, ਤੋਰੋ ਇਹਨੂੰ ਜੀ।
ਲਓ ਜੀ ਲਓ ਭਿੰਡਰ ਸਾਹਿਬ।
13 ਤੋਂ 14 ਕਿਲੋ ਦੁੱਧ।
13 ਕਿਲੋ ਲਾ ਖੜੇ ਭਿੰਡਰ ਸਾਹਿਬ ਕੋਈ।
ਠੀਕ ਆ।
ਹਾਂ।
ਵੀਰ 13 ਕਿਲੋ ਆਖਣ ਡਿਆ ਵਾ, ਤੁਸੀਂ ਆ ਕੇ ਚੋ ਕੇ ਖੜਿਓ।
ਦੋ ਟਾਈਮ ਚੋ, ਚਾਰ ਟਾਈਮ ਚੋ, ਮੇਰੇ ਘਰ ਦੀ ਤਸੱਲੀ ਜੀ।
ਹਾਂਜੀ, ਥਣ ਵੇਖੋ ਕਿੱਡਾ ਸੋਹਣਾ ਲੱਗਾ ਇਹ ਕਰਮਾਂ ਵਾਲੀ ਨੂੰ, ਕੁਆਲਿਟੀ ਚੰਗੀ ਆ, ਲੇਵਾ ਵੀ ਬਹੁਤ ਸੋਹਣਾ ਤਿਆਰ ਕੀਤਾ ਵਾ। ਬਾਕੀ ਤੋਰਾ ਤਾਰਾ ਚੈੱਕ ਕਰਾਉਨੇ ਆ। ਸੂਆ ਇਹਦਾ ਕਿੰਨਵਾਂ, ਦੂਜਾ ਕਿ ਤੀਜਾ?
ਦੂਜਾ ਵੀ ਜੀ, ਦੂਜਾ ਸੂਆ ਜੀ।
ਤੀਜਾ, ਦੂਜਾ ਸੂਆ ਹਨਾ?
ਹਾਂਜੀ ਜੀ, ਦੂਜਾ ਵਾ।
ਠੀਕ ਆ। ਆਹ ਵੇਖੋ, ਇਹ ਲੇਵਾ ਚੈੱਕ ਕਰੋ। ਬਾਕੀ ਕੋਈ ਜ਼ਿਆਦਾ ਵੱਡਾ ਕੱਦ ਨਹੀਂਗਾ, ਆਰਡਰ ਕੱਦ ਦੇ ਹਿਸਾਬ ਨਾਲ ਬਹੁਤ ਸੋਹਣਾ ਤਿਆਰ ਕੀਤਾ ਹੈ।
ਕੱਦ ਨਾਰਮਲ ਜਿਹਾ ਜੀ, 21 ਫੁੱਟ ਮਧਰੀ ਗੁੱਟ ਦੀ ਗਾਂ ਵਾ, ਕੋਈ ਏਡੀ ਵੱਡੀ ਨਹੀਂ ਆ, ਜਿੱਡੀ ਕਿ ਸਾਫ ਹੈ ਸਾਰੀ।
ਹਾਂਜੀ ਜੀ ਜੀ। ਮੋੜ ਲਾ ਵੀਰ। ਆਹ ਵੇਖੋ ਜੀ, ਜਾਣ ਦੋ। ਬਾਕੀ ਥਣ ਬੜੇ ਸੋਹਣੇ ਲੱਗੇ ਆ, ਐ ਚੰਗੇ।
ਦੁੱਧੋਂ ਵਾਜੂ ਵੀਰ ਜੀ ਥੋੜਾ ਬਹੁਤਾ?
ਦੁੱਧੋਂ ਵੀਰ ਜੀ ਸੇਵਾ ਕਰੋਗੇ, ਛਾਲਾ ਛੁਲਾ ਆ ਗਿਆ ਗਾੜੀ ਤੇ ਮਾਲਕ ਦੀ ਕਿਰਪਾ ਨਾਲ ਚਲੋ ਦੁੱਧ ਮੈਂ ਨਹੀਂ ਹੁੰਦਾ 20 ਚਵਾ ਦੂ ਵੀਰ, 15-16 ਕਿਲੋ ਚਵਾ ਦੂ ਦੁੱਧ।
ਬੱਚਾ ਕੀ ਮਗਰੇ ਤੇ?
ਬੱਚਾ ਵਿੱਚ ਚੋਬਰ ਜੇ ਮਗਰ ਵੱਛਾ ਜੇ।
ਵੱਛਾ ਮਗਰੇ ਆ।
ਵੱਛਾ ਜੀ ਮਗਰ।
ਠੀਕ ਆ। ਕਿੰਨਾ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਭਿੰਡਰ ਸਾਹਿਬ ਕਰੀਏ 50 ਕਰੀਏ 55 ਕਰੀਏ, ਹਾਂ ਨਾ 48,000 ਦੀ ਗਾਂ ਦੇਵਾਂਗੇ।
ਹਾਂਜੀ,
ਉਹ ਚੋਂ ਆਏ ਗਏ ਭੈਣ ਭਰਾ ਦੀ ਫੁੱਲ ਮਾਨਤਾਨ ਹੋਊਗਾ ਫੁੱਲ।
ਛੋੜ ਕਰ ਦੇਗਾ।
ਮੈਂ ਨਾ ਫੁੱਲ ਕਰਾਂਗੇ ਵੀਰੇ, ਕੋਈ ਫੋਨ ਲਾਵੇ ਪਸੰਦ ਕਰੇ।
ਦੁੱਧ 13 ਲੀਟਰ, 13 ਲੀਟਰ ਹੋਊਗਾ ਪੱਕਾ।
ਮੈਂ ਨਾ 2 13 ਦਾ 13.5 ਹੋਊ ਵੀਰ।
ਹਾਂ,
ਉਹ ਚੋਵੇ ਸਹੀ ਦੋ ਟਾਈਮ ਚੋਵੇ, ਚਾਰ ਚਾਰ ਟਾਈਮ ਚੋਵੇ ਕੋਈ, ਜੇ 12.5 ਹੋਊ ਛੱਡ ਜੇ,
ਆ ਕੇ ਕੋਈ ਚੋਵੇ ਭੈਣ ਭਰਾ, ਜੇ 13 ਲੀਟਰ ਨਾ ਹੋਵੇ ਤੇ ਜਿੰਨੇ ਤੁਹਾਡਾ ਦਿਲ ਕੀਤਾ ਉਨੀ ਛੋੜ ਕਰਾ ਲਿਓ, ਹਨਾ?
ਉਹਨੇ ਛੋਟ ਕਰਾ ਲੇ ਵੀਰ ਜੀ।
ਕਿਲੋ ਦਾ 2000।
ਜਿੰਨੇ ਕਿਲੋ ਘੱਟ ਨਾ ਕਿਲੋ ਦਾ 2000 ਛੱਡੂ ਵੀਰ ਮੈਂ, ਜਿੰਨੇ ਕਿਲੋ ਘੱਟ ਹੋਊਗਾ।
ਠੀਕ ਆ। 48,000 ਦੇ ਹਿਸਾਬ ਨਾਲ ਮੁੱਲ ਵਾ ਇਹਦਾ।
48,000 ਮੁੱਲ, ਜੇ ਗਾਂ ਥੱਲੇ ਦੁੱਧ 12 ਹੋਵੇ ਤੇ ਮੈਂ 2000 ਛੱਡੂ ਤਲਾ ਆ।
ਠੀਕ ਆ।
ਬਾਕੀ ਕੋਈ ਨਹੀਂ, ਫਿਰ ਵੀ ਆਪਾਂ ਕੋਈ ਫਿਕਸ ਨਹੀਂ ਕਰਦੇ।
ਇਹ ਉਹਨਾਂ ਲਈ ਜਿੰਨਾ ਇੱਥੇ ਆ ਕੇ ਚੋਣੀ ਆ।
ਜਿੰਨਾ ਉੱਥੇ ਆ ਕੇ ਚੋਣੀ, ਜਿੰਨਾ ਫੋਨ ਤੇ ਮੰਗਾਉਣੀ ਉਹਨਾਂ ਨੇ ਨਹੀਂ ਹੋਣੀ ਜੇ।
ਠੀਕ ਆ।
ਤੇ ਕੋਈ ਨਹੀਂ, ਉਹਨਾਂ ਦਾ ਭੈਣ ਭਰਾ ਦਾ ਮਾਣ ਕਰਾਂਗੇ ਆਪਾਂ ਵੀਰ, ਕੋਈ ਗੱਲ ਕੋਈ ਚੱਕਰ ਨਹੀਂ, ਖੁੱਲਾ ਹੋਊ, ਖੁੱਲਾ ਹੋਊ, ਖੁੱਲਾ ਹੋਊਗਾ।
ਮਾਣ ਤਾਣ ਖੁੱਲਾ ਹੋ ਜਾਊਗਾ। ਥਣ ਵੇਖ ਲਓ ਕਿੱਡਾ ਸੋਹਣਾ ਲੱਗਾ ਕਰਮ ਵਾਲੀ ਨੂੰ। ਕੁਆਲਿਟੀ ਚੈੱਕ ਕਰ ਲਓ, ਥਣ ਦੇ ਗੈਪ ਵੀ ਚੰਗੇ ਆ, ਫੇਸ ਕੁਆਲਿਟੀ ਚੰਗੀ, ਦੁੱਧ ਵੀ ਇਹਦਾ ਚਿੱਟਾ ਹੋਣਾ ਜੀ।
ਚਿੱਟਾ ਵੀਰ, ਚਿੱਟਾ ਦੁੱਧ ਦਾ।
ਹਾਂਜੀ। ਤੇ ਦੂਜੇ ਨੰਬਰ ਵਾਲੀ ਆ ਗਈ ਮੱਝ, ਨੀਲੀ ਰਾਵੀ ਚ ਪੱਖ ਰੱਖਦੀ ਏ।
ਮੱਝ ਵੀਰ ਜੀ, ਮੱਝ ਆ ਖੋਲ ਤੈਨੂੰ ਇਹ ਪੰਜਾਂ ਥਣਾਂ ਵਾਲੀ ਵੀਰ
ਪੰਜਾਂ ਥਣਾਂ ਵਾਲੀ ਏ। ਠੀਕ ਆ। ਪੰਜ ਥਣ ਲੱਗੇ ਤੇ ਥਣ ਕੇਲਿਆਂ ਵਰਗੇ ਆ, ਤੇ ਵੇਖੋ ਕਿੱਡੇ ਵੱਡੇ ਵੱਡੇ ਥਣ ਆ ਆਉਣ ਦੇ।
ਹੈ, ਕੇਲੇ ਵਰਗੇ ਵੀਰ ਜੀ।
ਸੂਆ ਇਹਦਾ ਕਿੰਨਵਾਂ ਵਾ?
ਸੂਆ ਵੀ ਤੀਜਾ ਇਹਦਾ। ਹਲੋ ਵੀ ਹਾਂਜੀ ਹਾਂਜੀ
ਤੀਜਾ ਸੂਆ। ਆਹ ਵੇਖੋ, ਜਾਣ ਦੋ ਵੀਰ ਜੀ, ਜਾਣ ਦੋ।
ਮੁੰਡਾ ਵੇਖੀ ਯਾਰ, ਮੁੱਲ ਦੱਸ ਨਾ
ਨੀਲੀ ਰਾਵੀ ਸੋਹਣੀ ਸੁਨੱਖੀ ਪੂਰੀ ਆ।
ਨਿਕਲ ਕੇ ਜਾ ਯਾਰ, ਕਿਹੜੀ ਗੱਲ ਲੈ ਜਾ।
ਥਣ ਵੇਖੋ ਕਿੱਡਾ ਸੋਹਣਾ, ਕੁਆਲਿਟੀ ਚੰਗੀ ਆ ਜੀ। ਬੇਲ ਦੀ ਕਾਫੀ ਲੰਮੀ ਆ। ਸੂਆ ਤੀਜਾ ਵੀਰ ਨੇ ਦੱਸਿਆ। ਆ ਜਾ ਵੀਰ, ਮੋੜ ਲਿਆ। ਆਹ ਵੇਖੋ ਜੀ, ਕਰੋ ਚੈੱਕ। ਇਸ ਟਾਈਮ ਤੇ ਵੀਰ ਦੱਸਦਾ ਕਿ 8 ਲੀਟਰ ਦੁੱਧ ਆ ਇਹਦੇ ਕੋਲ।
ਉਹਦਾ 65,000 ਰੁਪਏ। ਵੇਖ ਲੈ ਵੇਖ।
ਕਰੋ ਚੈੱਕ। ਕਿੰਨੇ ਕੁ ਦਿਨਾਂ ਦਾ ਸੂਆ ਵੀਰ ਜੀ ਇਹਦਾ?
ਸੂਆ ਵੀਰ ਜੀ ਉਹ 15 ਦਿਨਾਂ ਦਾ।
15 ਦਿਨਾਂ ਦਾ। ਬੱਚਾ ਮਗਰ ਕੀ ਆ?
ਬੱਚਾ ਇਹਦੇ ਮਗਰ ਕੱਟਾ ਵੀਰ ਜੀ।
ਕੱਟਾ ਮਗਰ ਆ ਜੀ। ਆਹ ਵੇਖੋ, ਆਹ ਕੱਟਾ ਇਹਦਾ। ਤੇ ਪੰਜਵਾਂ ਥਣ ਚੱਲਦਾ ਵੀਰ ਜੀ?
ਚੱਲਦਾ ਵੀ ਚੱਲਦਾ, ਪੰਜ ਸੱਤ ਧਾਰਾਂ ਹੋਈਆਂ ਜੇ।
ਠੀਕ ਆ,
ਤੇ ਬਾਕੀ ਕੋਈ ਆਪਣਾ ਭੈਣ ਭਰਾ ਚੋਵੇ, ਦੁੱਧ ਹੋਊ 8 ਲੀਟਰ ਥੱਲੇ।
ਠੀਕ ਆ,
ਠੀਕ ਆ। ਤੇ ਜੇ ਕਿਸੇ ਨੇ ਮਤਲਬ ਭੈਣ ਭਰਾ ਨੇ ਉੱਦਾਂ ਖੜਨੀ ਹੈ ਤੇ ਦੁੱਧ ਹੋਊ 7 ਲੀਟਰ।
ਠੀਕ ਆ।
ਤੇ ਇਹ ਵੀ ਜੀ ਪਹਾੜਾ ਪਾ ਕੇ ਨਾ ਨਾਲ ਫਿਰ ਬੱਚੇ ਚਣਾਉਂਦੀ ਹੈ।
ਅੱਛਾ, ਫੇਰ ਮਿਲਦੀ ਆ, ਪਹਾੜਾ ਪਾਉਣਾ ਪੈਂਦਾ ਵਾ।
ਹਾਂ ਤੇ ਵੀਰ ਜੀ ਆ ਪਹਾੜਾ ਪਾ ਕੇ, ਪਹਾੜਾ ਉੱਦਾਂ ਵੀਰ ਜੀ ਪਹਾੜ ਨੂੰ ਬੱਚਾ ਮਰ ਗਿਆ ਫਿਰ ਕਿਹੜਾ ਪਹਾੜਾ ਨਹੀਂ ਪਾਉਣਾ ਆਪਾਂ। ਤੇ ਹੁਣ ਚੰਗਾ ਸਗੋਂ ਲੱਗੀ ਉਹ ਪਹਿਲਾਂ ਪਹਾੜੇ ਦੇ, ਤੇ ਕੋਈ ਟੀਕਾ ਟੂਕਾ ਨਹੀਂ ਲਾਉਂਦੀ, ਬੱਚੇ ਤੇ ਮਿਲਦੀ ਏ।
ਜੀ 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 ਜੀ, ਹਾਂਜੀ ਹਾਂਜੀ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਆਪਾਂ ਵੀਰ ਜੀ ਇਹ ਧੋਕੜ ਵਾਲੇ ਮੁੱਲ ਕਰ ਦੇਣਾ ਆਪਾਂ।
ਕਿੰਨਾ ਕੁ?
ਮੁੱਲ ਵੀਰ ਜੀ 65,000 ਰੁਪਏ ਦਾ, 1000 ਰੁਪਏ ਕਰਾਂਗੇ ਮਿੰਟਰ ਸਾਹਿਬ।
ਛੋਟ ਕਿੰਨੀ ਕਰਨੀ?
ਕੋਈ ਨਹੀਂ ਹੋਰ ਵੀਰ ਜੀ 63,000 ਦੇ ਦਾਂਗੇ।
ਹੋਰ ਕਰ ਦਈਏ ਥੋੜੀ ਜਿਹੀ।
62 ਦੀ ਨਹੀਂ ਹੁੰਦੀ?
ਚਲੋ ਵੀਰ ਜੀ, ਚੋ 100 ਰੁਪਏ ਛੱਡਣੀ ਯਾਰ।
ਬਾਕੀ ਫੋਨ ਲਾ ਲੇ ਕੋਈ। ਕੱਦ ਕਾਠ ਵੇਖ ਲਓ ਮੱਝ ਦਾ, ਸੋਹਣੀ ਆ ਜੀ।
ਫੋਨ ਲਾਵੇ ਕੋਨੇ ਦੇ ਦਾਂਗੇ। ਕੱਢ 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 ਮੱਝ ਕੱਢ ਝੋਟੀ ਕੱਢ।
ਹਾਂਜੀ, ਕੁਆਲਿਟੀ ਚੰਗੀ ਆ ਮੱਝ ਦੀ। ਆਹ ਵੇਖੋ, ਬਾਕੀ ਫੋਨ ਲਾ ਲਿਓ, ਮਾਣ ਤਾਨ ਹੋਰ ਹੋ ਜਾਊਗਾ।
ਕੋਈ ਨੀ, ਕੋਈ ਕਰਦਾ ਮੈਂ ਸਾਹਿਬ ਗੱਲ।
ਅਗਲੀ ਵੀਰ ਜੀ ਕਿੱਦਾਂ, ਬੱਚਾ ਹੈਗਾ ਉਹਦਾ ਕਿ ਨਹੀਂ?
ਬੱਚਾ ਉੱਚਾ ਬੱਚਾ ਵੀਰ ਜੀ ਦਾ, ਕੱਟਾ ਬੱਚਾ ਉਹਦੇ ਮਗਰ, ਕੱਟਾ ਮਗਰ ਉਹਦੇ।
ਉੱਚਾ ਬੱਚਾ, ਕੱਟਾ ਮਗਰ ਆ, ਕੱਦ ਕਾਠ ਚੰਗ, ਪਤਾ ਹੀ ਨਹੀਂ ਵੀ ਐਰਕਾਂ ਸੀਜ਼ਨ ਹੀ ਕੱਟਿਆਂ ਦਾ ਚੱਲਣ ਡਿਆ, ਚਾਰ ਸਵੇਰੇ ਕੱਟਾ ਕੱਟਾ ਹੋਈ ਆ।
ਕੱਟੇ ਸਾਰੇ ਭਿੰਡਰ ਸਾਹਿਬ, ਸਾਰੇ ਕੱਟੇ ਕੱਟੇ ਆ, ਸਾਰੇ ਕੱਟੇ।
ਹੈਂ
ਗਾਵਾਂ ਮਗਰ ਵੱਛੇ ਤੇ ਮੱਝਾਂ ਮਗਰ ਕੱਟੇ ਸਾਰੇ। ਚਲੋ ਮਾਲਕ ਦੇ ਰੰਗ ਹੈ ਵੀਰੇ, ਦੁੱਧ ਹੋਣਾ ਚਾਹੀਦਾ ਵਾ।
ਆ ਚਲੋ ਕੋਈ ਗੱਲ ਨਹੀਂ।
ਇੱਕ ਉਹਨੇ ਤਾਜੀ ਸੂਈ ਆ, ਉਹਦੇ ਮਗਰ ਕੱਟਾ ਆਇਆ ਵਾ, ਉਹਦੇ ਮਗਰ ਕੱਟਾ ਆਇਆ ਜੀ।
ਤਾਂ ਅੱਛਾ, ਉਹਦੇ ਮਗਰ ਵੀ ਕੱਟਾ, ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਹੋਣਾ?
ਦੁੱਧ ਵਿੱਚ ਉਹ 7 ਕਿਲੋ ਤੋਂ 7.5 ਕਿਲੋ 7 ਕਿਲੋ ਕਰਕੇ ਲਿਓ।
7 ਕਿਲੋ। ਕੱਦ ਪੂਰਾ ਵੱਡਾ।
ਕੱਦ ਵੀਰ ਪੂਰੀ ਝੋਟੀ ਆ। ਇਹ ਝੋਟੀ ਆਈ ਵੀਰ 1,13,000 ਦੀ ਸੱਜਰ ਜਦੋਂ ਆਈ ਸੀ, ਆਪਣੇ ਕੇ ਸੱਜਣ ਕੋ ਆਈ ਆ, 1,13,000 ਝੋਟੀ ਲਈ ਉਹਨੇ ਵੀਰ।
ਅੱਛਾ ਠੀਕ ਆ। ਲਓ ਜੀ,
ਝੋਟੀ ਨੇ ਚਵਾਇਆ ਦੁੱਧ 12 13, ਮੈਂ ਝੂਠ ਮਾਰੀ ਵੀ 15 ਚਵਾਇਆ ਨੇ, 12 13 ਤੇ ਝੋਟੀ ਟੇਕੀ ਵੀਰ।
ਠੀਕ ਆ। ਬੇਲ ਬਾਲ ਕਾਫੀ ਲੰਮੀ।
ਬੇਲ ਬੁਲ ਵੀਰ ਫੁੱਲ ਲੰਮੇ, ਐਸੇ ਕਰਕੇ ਝੋਟੀ ਲਈ ਜਾਣਗੇ।
ਹਾਂਜੀ, ਥਣ ਵੇਖੋ, ਥਣ ਵੀ ਸੋਹਣਾ ਲੱਗਾ ਜੀ, ਕੱਦ ਵੀ ਵੱਡਾ ਇਹਦਾ, ਕੁਆਲਿਟੀ ਚੰਗੀ ਆ। ਆ ਵੇਖੋ, ਆ ਜਾ ਵੀਰ, ਕਰੋ ਚੈੱਕ ਜੀ। ਬੱਚਾ ਕਿੰਨੇ ਚਿਰ ਦਾ ਇਹਦਾ?
ਬੱਚਾ ਵੀਰ ਉੱਚਾ ਵਾ 5 ਮਹੀਨਿਆਂ ਦਾ।
4-5 ਮਹੀਨੇ ਦਾ, ਕੱਟਾ ਮਗਰ ਹਨਾ।
ਹਾਂ, ਤੋਕੜ ਵੀਰ, ਤੋਕੜ ਝੋਟੀ ਚ ਪਿਓਰ ਬਣੀ ਵੀਰ ਨੂੰ 1.5 ਮਹੀਨਾ ਹੋ ਗਿਆ ਬਣੀ ਨੂੰ।
ਤੋਕੜ ਬਣੀ ਬੁਣੀ ਕਿ ਨਹੀਂ? ਠੀਕ ਆ, 1.5 ਮਹੀਨਾ ਹੋ ਗਿਆ, ਸਹੀ ਆ।
ਹਾਂ, ਇਹਨੂੰ 1.5 ਮਹੀਨਾ ਹੋ ਗਿਆ, ਇਹਨੂੰ 1.5 ਮਹੀਨਾ ਹੋਇਆ ਜੇ। ਇੱਕ ਹੋਰ ਨਹੀਂ ਜੇ ਆ ਜੇ, ਇਹਨੂੰ 1.5 ਮਹੀਨਾ ਹੋਇਆ ਜੇ।
ਠੀਕ ਠੀਕ ਆ। ਤਾਂ ਮੁੱਲ ਕਿੰਨਾ ਕਰਨਾ ਇਹਦਾ?
ਹਾਂਜੀ, ਮੁੱਲ ਵੀਰ ਜੀ ਵੇਖੋ ਸਾਰਾ ਝੋਟੀ ਝਾਟੀ ਹੈ ਨਾ, ਤੇ ਮੁੱਲ ਝੋਟੀ 7-8 ਕਿਲੋ ਦੁੱਧ ਆ ਤੇ ਝੋਟੀ ਗੱਭਣ ਨਿਕਲ, ਝੋਟੀ 70,000 ਦੀ ਵਿਕ ਜੂਗੀ।
ਹਾਂਜੀ ਹਾਂਜੀ,
ਤੇ ਹੁਣ ਦੇਵਾਂਗੇ ਆਪਾਂ 60,000 ਝੋਟੀ, 5,000 ਦਾ ਕਰ ਦਾਂਗੇ ਮਿੱਟਰ ਸਾਹਿਬ,
ਮਾਣ ਤਾਣ ਕਰ ਦੇਗਾ। ਠੀਕ ਆ,
55,000 ਦੇ ਦਾਂਗੇ ਹੁਣ ਆਪਾਂ।
ਉਹ ਚੋਂ ਮਾਣ ਤਾਣ ਫੋਨ ਲਾ ਲੈ ਕੋਈ ਹਨਾ, ਚੰਗੀ ਆ।
ਕੋਈ ਭੈਣ ਭਰਾ ਫੋਨ ਲਾਵੇ, ਪਸੰਦ ਕਰੇ ਕੋਈ, ਦੇ ਦਾਂਗੇ ਆਪਾਂ, ਕਿਹੜੀ ਗੰਢ ਬਣਦੀ ਹੈ।
ਬਾਕੀ ਕੁਆਲਿਟੀ, ਥਣ ਥੁਣ ਸੋਹਣਾ ਲੱਗਾ ਹਨਾ, ਥਣਾਂ ਦੀ ਕੋਈ ਬਾਤ ਘਾਟ ਨਹੀਂ ਹੈਗੀ।
ਥਣ ਬਹੁਤ ਸੋਹਣਾ ਜੀ। ਨਾ ਵੀ ਰੁਪਈਏ ਦੀ ਆਵਾਜ਼ ਜਿਹਦੀ ਆਵਾਜ਼ ਕੱਢ ਉਹ ਦੱਸ ਕੇ ਦੇਵਾਂ ਵੀਰ ਜੀ।
ਠੀਕ ਆ। ਤਾਂ ਕੱਟਾ ਇਹਦਾ ਕਿੱਥੇ ਆ?
ਕੱਟਾ ਅੰਦਰ ਜੀ ਵੀਰ ਦਾ, ਕੱਟਾ ਸੁਸਤ ਜਿਹਾ ਵੀਰ ਜੀ।
ਠੀਕ, ਕੱਟਾ ਵੀ ਦਿਖਾ ਦਈਏ ਇਹਦਾ। ਕਿਹੜਾ ਆ?
ਆ ਵੀਰ ਕੱਟਾ, ਆ ਕੱਟਾ ਵੀਰ।
ਆ ਕੱਟਾ ਇਹਦਾ ਹਨਾ। ਠੀਕ ਆ।
ਚਲੋ
ਤਾਂ ਆ ਜਿਹੜੀ ਇੱਧਰਲੀ ਇਹਦਾ ਬੱਚਾ ਹੈਗਾ?
ਕਿਹੜੀ ਵੀਰ? ਇਹਦਾ ਬੱਚਾ ਵੀਰ ਆਈ ਆ ਬੱਚਾ ਇਹਦਾ।
ਅੱਛਾ, ਇਹਦਾ ਬੱਚਾ ਹੈਗਾ। ਠੀਕ ਆ।
ਉਹ ਸਾਰੇ ਮੇਰਾ ਵੀ ਬੱਚੇ ਧਿਆਨ ਮਾਰਦੇ ਕਰਾਂ।
ਆਹ ਵੇਖੋ ਜੀ, ਬੱਚੇ ਬੱਚੇ ਵੇਖ ਲਓ।
ਆ ਵੀਰ ਜੀ, ਆ ਆ ਇਹ ਵੀ ਤੋਕੜ।
ਆਹ ਕਿਹੜੀ ਦਾ ਬੱਚਾ? ਠੀਕ ਆ। ਆਹ ਵੇਖੋ ਜੀ, ਇੱਕ ਆਹ ਝੋਟੀ, ਦੁੱਧ ਦਾ ਕਿੰਨਾ? 9 ਕਿਲੋ ਕਿ 8?
ਦੁੱਧ 9 ਕਿਲੋ ਵੀਰ, 9 ਕਿਲੋ ਦੁੱਧ ਹੋਊਗਾ, 8 ਕਿਲੋ ਮੰਨ ਕੇ ਲੈ ਜਾ ਵੀਰ ਕੋਈ, 8 ਕਿਲੋ ਕਰਕੇ ਲੈ ਜਾ ਕੋਈ।
9 ਕਿਲੋ। ਠੀਕ ਆ। ਤੇ ਸੂਈ ਨੂੰ 3 ਤੋਂ 4 ਮਹੀਨੇ ਹੋ ਗਏ ਇਹਨੂੰ, ਤੋਕੜ ਹੀ ਆ ਗਏ।
ਆਹ ਵੀਰ ਜੀ, ਇੰਨਾ ਕੁ ਹੋ ਗਿਆ ਹੋਊਗਾ। ਇਹ ਬਣੀ ਹੈ ਮਹੀਨੇ ਖੰਡ ਦੀ, ਆਪਣਾ ਗਾਰੰਟੀ ਕੋਈ ਨਹੀਂ ਰੁਪਈਏ ਨਹੀਂ ਹੈਗੀ।
ਠੀਕ ਆ। ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ ਇਹਨੂੰ।
ਖਾਣ ਤੇ ਵੀਰੇ ਕੇਲਿਆਂ ਦੀ ਗੱਡੀ ਫਿਰਦੀ ਕੁੜੀ ਵੀਰੇ।
ਹਾਂਜੀ ਹਾਂਜੀ ਹਾਂਜੀ, ਜਾਣ ਦੋ।
ਬਾਕੀ ਕੋਈ ਕੱਦ ਜ਼ਿਆਦਾ ਵੱਡਾ ਨਹੀਂਗਾ, ਨਾਰਮਲ ਜਿਹਾ ਕੱਦ ਵਾ ਇਹਦਾ।
ਕੱਦ ਬਿਲਕੁਲ ਨਾਰਮਲ ਜਿਹਾ, ਨਿੱਕਾ ਜਿਹਾ ਕੱਦ ਕੱਟੀਆਂ ਵਰਗਾ।
ਤੇ ਬਾਕੀ ਸਿੰਗ ਸੋਹਣਾ ਲੱਗਾ ਜੀ।
ਇਹ ਹੈ ਵੀ ਕੱਟੀ ਵਿੱਚ ਮੂੰਹ ਚੌਗੀ, ਮੂੰਹ ਚੌਗੀ ਜੇ ਕੱਟੀ ਜੇ।
ਆਹ ਵੇਖੋ ਜੀ, ਆ ਜਾਓ ਮੋੜ ਲਓ।
ਕੱਟੀ ਬਹੁਤ ਸ਼ੌਕੀਨ ਹੈ ਵੀਰ ਜੀ, ਅਗਲੇ ਸੂਏ ਝੋਟੀ ਬਣੂਗੇ ਕਰਾਂ ਜੇ।
ਹਾਂਜੀ ਜੀ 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 ਜੀ। ਬਾਕੀ ਸਿੰਗ ਸੁੰਗ ਸੋਹਣਾ ਲੱਗਾ ਵਾ।
ਬਹੁਤ ਸੋਹਣੀ ਵੀਰ ਜੀ ਕੱਟੀ।
ਜਾਣ ਦੇ ਥਣ ਬੜੇ ਸੋਹਣੇ ਆ ਜੀ।
ਥਣ ਵੀ ਇੱਕ ਬਹਾਨਾ ਵੀ ਹੈ, ਕੋਈ ਢਿੱਲਵਾਂ ਨਹੀਂ ਬਹਾਨਾ ਹੈਗਾ, ਬਹਾਨਾ ਬਹੁਤ ਸੋਹਣਾ ਵਾ।
ਹਾਂਜੀ, ਹੁਣ 9 ਕਿਲੋ ਦੁੱਧ ਹਾਜ਼ਰ ਆ ਜੀ।
ਹੁਣ 9 ਕਿਲੋ ਵੀ 8 ਕਿਲੋ ਆਪਣੇ ਘਰ ਕੋਲ ਚੋਵੇ ਲੈ ਜੇ, ਕੋਈ 8.5 ਕਿਲੋ ਚੋਊਗਾ, 7.5 ਨਹੀਂ ਹੋਊਗਾ।
ਠੀਕ ਠੀਕ ਆ।
ਕੋਈ ਦੋ ਟਾਈਮ ਚੋਵੇ, ਕੋਈ ਚਾਰ ਟਾਈਮ ਚੋਵੇ, ਕੋਈ ਦੋ ਖੁੱਲੇ ਨਾ।
ਹਾਂਜੀ ਹਾਂਜੀ। ਆਹ ਵੇਖੋ ਜੀ,
ਉਹ ਝੋਟੀ ਬੱਚੇ ਦੇ ਪਹਾੜੇ ਤੇ ਮਿਲਦੀ ਆ।
ਆ ਵੀਰ ਬੱਚਾ ਕਰੀ ਗਾਂ।
ਕਿੰਨਾ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਦਾ ਕਰੀਏ 60 ਕਰੀਏ, 65 ਕਰੀਏ, ਇਹ ਬਿਲਕੁਲ 2 ਘੱਟ 60 ਦੀ ਝੋਟੀ ਦੇਵਾਂਗੇ।
ਹਾਂਜੀ, ਮਾਣ ਤਾਣ
ਇਹ ਚੋਂ ਮਾਣ ਤਾਣ ਵੀਰ ਜੀ ਕੋਈ ਫੋਨ ਲਾਵੇ ਭੈਣ ਭਰਾ, ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋਊਗਾ।
ਬੱਚਾ ਪਲਿਆ ਮਿਲੂਗਾ ਮਗਰ ਕੱਟਾ ਹਨਾ।
ਬੱਚਾ ਪਲਿਆ ਵੀਰ ਜੀ, ਬਾਕੀ ਝੋਟੀ ਵਿਖਾਓ ਮੇਰਾ, ਝੋਟੀ ਬਹੁਤ ਸਿਰੇ ਦੀ ਆ।
ਥਾਣ ਥੁਣ ਚੰਗਾ ਲੱਗਾ ਹਨਾ।
ਥਾਣ ਤੁਹਾਨੂੰ ਬਹੁਤ ਸੋਹਣਾ, ਝੋਟੀ ਲੱਤੋਂ ਲੱਤ ਨਹੀਂ ਪੁੱਟਦੀ ਹੈ ਵੀਰ ਜੀ।
ਫੋਨ ਲਾ ਲੈ ਕੋਈ ਵੀ ਭੈਣ ਭਰਾ।
ਫੋਨ ਲਾਵੇ ਕੋਈ ਨਹੀਂ, ਦੇ ਦਾਂਗੇ ਵੀਰ ਜੀ।
ਠੀਕ ਹੈ, ਇੱਕ ਆਹ ਪਾਉਣੀ ਆ,
ਇੱਕ ਵੀਰ ਜੀ ਨੇ ਆਪਾਂ ਉਹ ਗਾਂ ਦੇ ਕੱਟਾ ਪਾਈਏ।
ਇਹ ਨਹੀਂ ਪਾਉਣੀ?
ਇਹ ਬਸ
ਦਿਖਾ ਦਿਓ, ਕੋਈ ਨਹੀਂ ਦਿਖਾਓ, ਖੋਲੋ ਖੋਲੋ।
ਲਓ ਜਾਓ ਜੀ। ਇਹ ਵੀਰ ਜੀ ਉਹ ਬੱਚਾ ਵਿਖਾ ਦਿਓ ਨਾਲ ਬਣਾ
ਵਿਖਾ ਤਾਂ ਅੰਦਰ ਵੱਡਾ ਬੱਚਾ ਜਿਹੜਾ,
ਕਿਹੜੀ ਕੋ ਉਹ ਗੱਭਣੇ ਆ।
ਇਹ ਵੀ ਉੱਚਾ ਬੱਚਾ ਜੀ। ਦੁੱਧ ਕਿੰਨਾ ਵੀਰੇ ਇਹਦੇ ਕੋਲ?
ਦੁੱਧ ਵੀ 6 ਕਿਲੋ
6 ਕਿਲੋ। ਕੱਟਾ ਮਗਰ ਆ, 4 ਤੋਂ 5 ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਆਹ ਵੀ ਗਾਂ ਵੇਖ ਲੈ ਜਰਸੀ ਦੀ।
ਆਹ ਵੇਖੋ ਜੀ, ਬਾਕੀ ਸੋਹਣੀ ਆ ਜੀ ਇਹ ਵੀ। ਆ ਜਾ ਮੋੜ ਲਾ ਲੱਡੂ ਵੀਰ, ਕਰੋ ਚੈੱਕ, ਜਾਣ ਦੋ। ਇਹ ਵੀ ਬਣੀ ਵੀਰ ਕਿ ਨਹੀਂ ਬਣੀ?
ਵੀਰ ਜੀ, ਮਹੀਨੇ ਖੰਡ ਦੀ ਬਣੀ, ਸਵਾ ਕੁ ਮਹੀਨੇ ਦੀ ਇਹ।
ਠੀਕ ਆ। ਤੇ ਕਿੰਨਾ ਕਰਨਾ ਮੁੱਲ ਇਹਦਾ?
ਹਾਂ, ਮੁੱਲ ਵੀਰ ਜੀ ਦਾ 50 ਕਰੀਏ, 48 ਕਰੀਏ, ਇਹ 45,000 ਚੋਂ ਮਾਣ ਤਾਣ ਖੁੱਲਾ ਕਰ ਦਾਂਗੇ ਵੀਰ ਜੀ।
ਫੋਨ ਲਾ ਲੈ ਕੋਈ।
ਕੋਈ ਫੋਨ ਲਾਵੇ, ਬਾਕੀ ਆਪਣੀ ਚੋਕੇ ਖੜੇ ਵੀਰੇ, ਤੋਕੜ ਦਾ ਕਰਕੇ ਚੋਕੇ ਨਾ ਖੜੇ ਕੋਈ।
ਕੱਟਾ ਹੋਣਾ 4 ਕੁ ਮਹੀਨਿਆਂ ਦੇ ਲਾਗੇ ਨਾ ਪਲਿਆ ਵਾ।
ਕੱਟਾ ਵੀਰ ਪੰਜਾਂ ਦਾ ਹੋਊਗਾ ਤੇ ਕੱਟਾ ਹਾਲੇ 6-7 ਹਜ਼ਾਰ ਦਾ ਕੱਟਾ ਵਾ, ਇਹਦੇ ਮਗਰ ਕੀ ਰਹਿ ਗਿਆ ਵੀਰ?
ਹਾਂ, ਇਹ 40,000 ਦੀ।
ਆ ਤੇ ਫਿਰ ਤੂੰ ਹਿਸਾਬ ਲਾ ਵੀ ਇਹਨਾਂ ਦੇ, ਚਲੋ ਮਾਲਕ ਕਿਰਪਾ, ਆਪਾਂ ਨਾਲ ਹੀ ਲੈਂਦੇ ਵੀਰ ਆਵਲੇ, ਬਾਕੀ ਇਹਨਾਂ ਦੀ ਆਹੋ ਨੇ ਵੀਰ।
ਫੋਨ ਲਾ ਲੈ ਕੋਈ ਵੀ ਹਨਾ।
ਆਪਣਾ ਫੋਨ ਲਾਵੇ ਕੋਈ, ਤਸੱਲੀ ਕਰੇ ਆਪਣੀ ਵੀਰ।
ਠੀਕ। ਇਹ ਵੈੜ ਕੋ ਦੁੱਧ ਕਿੰਨਾ ਵੀਰ ਜੀ?
ਨਹੀਂ ਵੀਰ ਜੀ, ਗੱਭਣ ਜੇ ਵੈੜ।
ਅੱਛਾ, ਗੱਭਣ ਆ।
ਹਾਂ, ਗੱਭਣ ਜੇ, ਦਿਨ ਲੈ ਜੇ 15 ਲੈ ਜੇ, 20 ਲੈ ਜੇ।
ਠੀਕ ਆ।
ਹਾਂ, 20 15 ਦਿਨਾਂ ਦੀ ਉਦਾਂ ਹੋਊਗੀ, ਬਾਕੀ 20 ਦਿਨ ਕਰੂਗੀ ਵੀਰ ਜੀ।
ਜਰਸੀ, ਜਰਸੀ ਵੈੜ ਆ, ਗੱਭਣ।
ਹਾਂ, ਜਰਸੀ ਜਰਸੀ ਵੀਰ ਜੀ,
15 ਲਏ 20 ਲਏ, 20 ਮੰਨ ਕੇ ਖੜੇ ਹੋ ਤੁਸੀਂ।
20 ਮੰਨ ਖੜੇ ਵੀਰ ਜੀ, ਕੋਈ ਲਾਮਾ ਦੇਣਾ ਵਾ।
ਢਿੱਲਾਂ ਢੁੱਲਾਂ ਜੇ ਹੈਗੀਆਂ।
ਹਾਂ,
ਠੀਕ ਆ। ਥਣਾ ਥੁਣਾ ਦੀ ਓਕੇ ਵੀਰ ਜੀ?
ਨਹੀਂ ਵੀਰ ਜੀ, ਤਿੱਲੜ ਜੇ, ਇਹ ਤਿੱਲੜ ਜੇ ਵੀਰ ਜੀ, ਇਹ ਮਗਰ ਖਾਂਦੀ ਬਹਿਣੀ ਵਾਲੀ ਵੀਰ ਜੀ।
ਅੱਛਾ, ਤਿੱਲੜ ਕਿਹੜੇ ਥਣ ਦੀ ਤਿੱਲੜ ਆ ਇਹ? ਮਗਰਲੇ ਥਣ ਬਹਿਣੀ ਵਾਲੇ ਬੰਨੇ ਦੀ ਤਿੱਲੜ ਆ।
ਹਾਂਜੀ ਵੀਰ ਜੀ, ਥਣ ਮਾੜਾ ਉੱਚਾ ਰਾਤੀ ਵਿਖਾ ਦਿਓ ਮੇਰੇ ਵੀਰ ਜੀ ਤਾਂ।
ਠੀਕ ਆ।
ਹਾਂ,
ਉਦਾਂ ਹੈ ਠੰਡੀ ਠੰਡੀ ਆ।
ਬਿਲਕੁਲ ਠੰਡੀ ਵੀਰ ਜੀ, ਬਿਲਕੁਲ ਠੰਡੀ ਆ।
ਠੀਕ ਆ ਜੀ। ਤੇ ਆਹ ਕੱਟਾ ਜਿਹੜਾ
ਇਹ ਕੱਟਾ ਵੀ ਨੀਲੀ ਰਾਵੀ ਦਾ ਜੇ ਤੇ ਹਾਂਜੀ ਜੀ, ਪਿਓਰ ਨੀਲੀ ਰਾਵੀ ਦਾ ਜੇ ਤੇ ਮੂੰਹ ਵਾਲੇ ਖੀਰਾ ਜੇ।
ਪਿਓਰ ਨੀਲੀ ਰਾਵੀ ਦਾ। ਠੀਕ ਆ। ਹਾਂ, ਅੱਛਾ, ਖੀਰਾ ਕੱਟਾ।
ਉਹ ਤੇਰੇ ਜੰਮਣ ਵਾਲੇ ਮਰ ਜਾਣਾ।
ਠੀਕ ਆ। ਤੇ ਵੈੜ ਦਾ ਕਿੰਨਾ ਮੁੱਲ ਕਰਨਾ ਵੀਰ?
ਵੈੜ ਵੀਰ ਜਿਹੜਾ ਹਾਂ ਨਾ ਦੇਵਾਂ 15,000 ਦੀ।
ਤੇ ਜਿਹੜਾ ਕੱਟਾ ਉਹਦਾ ਮੁੱਲ?
ਕੱਟਾ ਵੀ 18,000 ਦਾ।
18,000 ਦਾ। ਜੋੜੀ ਲੈ ਜੇ ਕੋਈ 30,000 ਦੀ?
ਲੈ ਦੇ ਵੀਰ।
ਜੋੜੀ ਦੇ ਨਾਲ 30,000 ਦੀ, ਉਦਾਂ ਕੱਟਾ ਕੱਲਾ 18,000 ਦਾ।
ਜੋੜੀ ਨਾਲ 30,000 ਦੀ। ਉਹਦਾ ਕੱਲਾ ਕੱਟਾ 18,000 ਦਾ।
ਠੀਕ ਆ, ਜੇ ਗਾਈ ਦੇ ਨਾਲ ਜੋੜੀ।
ਕੋਈ ਭੈਣ ਭਰਾ ਆਪਣੇ ਆਪਣੀ ਵੀ ਤਸੱਲੀ ਇੱਥੋਂ ਕਰਕੇ ਖੜੇ। ਆਪਾਂ ਤਿੱਲੜ ਦੇਣ ਡਏ ਆ ਵੀਰ।
ਠੀਕ ਆ, ਠੀਕ ਆ।
ਇਹਨਾਂ ਦਾ ਆਉਂਦਾ ਵੀ ਕੀ ਆ?
ਹਾਂਜੀ ਹਾਂਜੀ ਹਾਂਜੀ।
ਇਹਨਾਂ ਦਾ ਆਉਂਦਾ ਕੋਈ ਨਹੀਂ, ਚੋਲਾਂ ਸੁਧਰ ਜਾਣਾ ਕਿਸੇ ਨੇ।
ਠੀਕ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਗੱਲਬਾਤ ਵੀਰ ਜੀ ਆਪਣੀ ਤਸੱਲੀ ਕਰੋ, ਸੂਏ ਸਵਾਏ ਡੰਗਰ ਆ, ਚੋਕੇ ਖੜੇ ਤੁਸੀਂ।
ਠੀਕ। ਹਾਂਜੀ, ਬਾਕੀ ਆ ਕੇ ਆਪਣੀ ਤਸੱਲੀ ਕਰ ਲਿਓ। ਸਾਰੇ ਪਸ਼ੂ ਆਪਾਂ ਦਿਖਾਤੇ ਆ, ਸੂਏ ਸਵਾਏ ਪਸ਼ੂ ਆ, ਆ ਕੇ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।